ਸੋ ਅੱਜ ਅਸੀਂ ਜਿਹੜਾ ਪ੍ਰਭੂ ਭੋਜ ਕਰਦੇ ਹਾਂ, ਪ੍ਰਭੂ ਭੋਜ ਕਰਨ ਦੇ 7 ਕਾਰਨ ਜਿਹੜੇ ਆ, 7 ਰੀਜ਼ਨਸ, 7 ਵਜ੍ਹਾ ਜਿਹੜੀਆਂ ਆ, ਉਹਦੇ ਬਾਰੇ ਸਿੱਖਾਂਗੇ। ਸੋ ਸਭ ਤੋਂ ਪਹਿਲੀ ਵਜ੍ਹਾ ਆ ਪ੍ਰਭੂ ਭੋਜ ਲੈਣ ਦੀ, ਮਸੀਹ ਦੀ ਕੁਰਬਾਨੀ ਨੂੰ ਯਾਦ ਕਰਨਾ। ਹਾਲੇਲੂਇਆ। ਸੋ ਜਦੋਂ ਆਪਾਂ ਪ੍ਰਭੂ ਭੋਜ ਲੈਂਦੇ ਆ ਤਾਂ ਮਸੀਹ ਦੀ ਕੁਰਬਾਨੀ ਨੂੰ ਯਾਦ ਕਰਦੇ ਆ ਕਿ ਪ੍ਰਭੂ ਯਿਸੂ ਮਸੀਹ ਕਿਸੇ ਗੁਨਾਹ ਦੇ ਬਦਲੇ ਨਹੀਂ, ਪਰ ਗੁਨਾਹਗਾਰਾਂ ਦੇ ਬਦਲੇ ਸਲੀਬ ਉੱਤੇ ਬਲੀਦਾਨ ਹੋਏ ਆ। ਉਹ ਗੁਨਾਹ ਜਿਹੜੇ ਅਸੀਂ ਕੀਤੇ, ਉਹ ਗੁਨਾਹ ਜੋ ਸਾਡੇ ਭੈਣ ਭਰਾਵਾਂ ਨੇ, ਸਾਡੇ ਸਮਾਜ ਨੇ ਕੀਤੇ, ਜਿਹੜੀ ਸਜ਼ਾ ਸਾਨੂੰ ਮਿਲਣੀ ਸੀ ਪ੍ਰਭੂ ਯਿਸੂ ਮਸੀਹ ਨੇ ਆਪਣੇ ਬਦਨ ਤੇ ਲੈ ਲਈ। ਤੇ ਜਦੋਂ ਆਪਾਂ ਪ੍ਰਭੂ ਭੋਜ ਲੈਂਦੇ ਆ ਤੇ ਉਸ ਵੇਲੇ ਫਿਰ ਸਾਡੇ ਦਿਲ ਵਿੱਚ ਯਾਦ ਆਉਂਦਾ ਆ, ਖਿਆਲ ਆਉਂਦਾ ਆ ਵੀ ਸੱਚੀ ਪ੍ਰਭੂ ਯਿਸੂ ਮਸੀਹ ਸਾਡੇ ਲਈ ਬਲੀਦਾਨ ਹੋਏ ਆ। ਕਈ ਵਾਰੀ ਆਪਾਂ ਰੋਜ਼ ਦੇ ਕੰਮਾਂ ਦੇ ਵਿੱਚ ਇੰਨਾ ਬਿਜ਼ੀ ਹੋ ਜਾਂਦੇ ਆ, ਸਾਰੇ ਦਿਨ ਦੇ ਕੰਮਾਂ 'ਚ ਇੰਨੇ ਰੁੱਝੇ ਹੋਏ ਹੁੰਨੇ ਆ, ਆਪਾਂ ਪ੍ਰਾਰਥਨਾ ਤਾਂ ਕਰਦੇ ਹੁੰਨੇ ਆ ਪਰ ਆਪਾਂ ਪ੍ਰਭੂ ਦੀ ਮੌਤ ਨੂੰ ਚੇਤੇ ਨਹੀਂ ਰੱਖਦੇ। ਪਰ ਜਦੋਂ ਆਪਾਂ ਪ੍ਰਭੂ ਭੋਜ ਕਰਦੇ ਆ, ਸਾਨੂੰ ਆਪੇ ਹੀ ਪ੍ਰਭੂ ਭੋਜ ਚੇਤੇ ਕਰਾਉਂਦਾ ਆ ਕਿ ਪ੍ਰਭੂ ਯਿਸੂ ਮਸੀਹ ਸਾਡੇ ਲਈ ਬਲੀਦਾਨ ਹੋਏ ਆ। ਤਾਂ ਪ੍ਰਭੂ ਭੋਜ ਲੈਣਾ ਇਸ ਲਈ ਵੀ ਜ਼ਰੂਰੀ ਆ ਕਿ ਅਸੀਂ ਸਮੇਂ-ਸਮੇਂ ਤੇ ਪ੍ਰਭੂ ਦੇ ਸੈਕਰੀਫਾਈਸ ਨੂੰ, ਪ੍ਰਭੂ ਦੇ ਉਸ ਬਲੀਦਾਨ ਨੂੰ ਜਿਹੜਾ ਸਾਨੂੰ ਬਚਾਉਣ ਲਈ, ਸਾਨੂੰ ਛੁਡਾਉਣ ਲਈ ਪ੍ਰਭੂ ਯਿਸੂ ਮਸੀਹ ਨੇ ਦਿੱਤਾ, ਸਾਨੂੰ ਉਹ ਯਾਦ ਰਹੇ। ਅਦਰਵਾਈਜ਼ ਕੀ ਹੁੰਦਾ, ਅਸੀਂ ਸਿਰਫ ਮੰਗਣ ਦਾ ਇੱਕ ਥਾਂ ਹੀ ਸਮਝਿਆ ਆ ਵੀ ਅਸੀਂ ਸਿਰਫ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਮੰਗਣਾ ਆ ਤੇ ਸਾਨੂੰ ਮਿਲ ਜਾਣਾ, that's it. ਪਰ ਪ੍ਰਭੂ ਦੀ ਇੱਛਾ ਇਹੀ ਨਹੀਂ ਆ, ਪਰਮੇਸ਼ਵਰ ਦੀ ਇੱਛਾ ਇਹੀ ਨਹੀਂ ਆ ਕਿ ਅਸੀਂ ਸਿਰਫ ਯਿਸੂ ਜੀ ਦੇ ਨਾਮ ਦੇ ਵਿੱਚ ਮੰਗੀਏ ਤੇ ਸਾਨੂੰ ਮਿਲੀ ਜਾਵੇ ਤੇ ਇਸੇ ਵਿੱਚ ਪ੍ਰਭੂ ਖੁਸ਼ ਆ ਤੇ ਇਸੇ 'ਚ ਹੀ ਆਪਾਂ ਖੁਸ਼ ਆ। ਹਰੇਕ ਪਿਤਾ ਖੁਸ਼ ਹੁੰਦਾ ਆ ਜਦੋਂ ਉਹਦੇ ਨਿਆਣੇ ਦੀਆਂ ਰੀਝਾਂ ਪੂਰੀਆਂ ਹੁੰਦੀਆਂ ਆ, ਪਰ ਉਸ ਪਿਤਾ ਖੁਸ਼ੀ ਅਸਲ ਵਿੱਚ ਉਦੋਂ ਪੂਰੀ ਹੁੰਦੀ ਆ ਜੇ ਉਹਦੇ ਬੱਚੇ ਉਹਦੇ ਮਨ ਦੇ ਅਨੁਸਾਰ ਚੱਲਣ। ਜੋ ਪਿਤਾ ਨੇ ਆਪਣੇ ਬੱਚਿਆਂ ਦੇ ਲਈ ਕੀਤਾ, ਜੇ ਬੱਚੇ ਆਪਣੇ ਪਿਤਾ ਦੇ ਉਸ ਸੈਕਰੀਫਾਈਸ ਨੂੰ ਯਾਦ ਰੱਖਣ ਕਿ ਮੇਰੇ ਪਿਓ ਨੇ ਮੇਰੇ ਲਈ ਕੀ ਕੀਤਾ ਆ, ਫੇਰ ਪਿਤਾ ਦੀ ਖੁਸ਼ੀ ਜ਼ਿਆਦਾ ਹੁੰਦੀ ਆ।
ਸੋ ਪ੍ਰਭੂ ਨੇ ਸਾਨੂੰ ਦੇਣਾ ਹੀ ਆ ਸਾਰਾ ਕੁਝ ਜੋ ਸਾਨੂੰ ਚਾਹੀਦਾ ਆ, ਕਿਉਂਕਿ ਵਚਨ ਦੇ ਵਿੱਚ ਲਿਖਿਆ ਆ ਕਿ ਉਹ ਤਾਂ ਸਾਡੇ ਬਿਨਾਂ ਬੋਲਣ ਤੋਂ ਹੀ ਜਾਣਦਾ ਆ। ਉਹ ਅੰਤਰਜਾਮੀ ਪਰਮੇਸ਼ਵਰ ਆ, ਦਿਲਾਂ ਤੇ ਗੁਰਦਿਆਂ ਨੂੰ ਜਾਣਨ ਵਾਲਾ ਪਰਮੇਸ਼ਵਰ। ਕਹਿੰਦਾ ਮੰਗਣ ਤੋਂ ਪਹਿਲਾਂ ਹੀ ਜਾਣਦਾ ਆ ਕਿ ਸਾਨੂੰ ਕਿਹੜੀ ਚੀਜ਼ ਦੀ ਲੋੜ ਆ। ਲਿਖਿਆ ਨਾ, ਕਹਿੰਦਾ ਤੁਹਾਡਾ ਪਰਮੇਸ਼ਵਰ ਜੋ ਗੁਪਤ ਵਿੱਚ ਆ, ਉਹ ਤੁਹਾਡੀਆਂ ਗੁਪਤ ਦੀਆਂ ਅਰਦਾਸਾਂ ਨੂੰ ਸੁਣਦਾ ਆ, ਕਿਉਂਕਿ ਉਹ ਤੁਹਾਡੇ ਮੰਗਣ ਤੋਂ ਪਹਿਲਾਂ ਹੀ ਜਾਣਦਾ ਆ। ਸੋ ਸਾਡੀਆਂ ਜਿਹੜੀਆਂ ਲੋੜਾਂ ਆ, ਉਹ ਪ੍ਰਭੂ ਨੂੰ ਪਹਿਲਾਂ ਹੀ ਪਤਾ ਆ ਤੇ ਉਹਨੇ ਪੂਰੀਆਂ ਵੀ ਕਰਨੀਆਂ ਆ, ਹਰ ਹਾਲ 'ਚ ਕਰ ਦੇਣੀਆਂ ਆ। ਪਰ ਜਿਸ ਪਿਤਾ ਨੇ ਸਾਨੂੰ ਬਚਾਉਣ ਦੇ ਲਈ ਆਪਣਾ ਇਕਲੌਤਾ ਵਾਰਿਆ ਆ, ਉਹਦੀ ਤਾਂ ਇਹ ਇੱਛਾ ਹੋਊਗੀ ਨਾ ਕਿ ਹਰ ਕੋਈ ਜਾਣੇ ਕਿ ਮੈਂ ਆਪਣਾ ਪੁੱਤ ਇਹਨਾਂ ਦੇ ਬਦਲੇ ਵਾਰਿਆ ਆ ਤੇ ਇਹ ਚੇਤੇ ਰੱਖਣ। ਸੋ ਇਸ ਲਈ ਪ੍ਰਭੂ ਭੋਜ ਲੈਣਾ ਸਾਡੀ ਜ਼ਿੰਦਗੀ 'ਚ ਬਹੁਤ ਜ਼ਰੂਰੀ ਆ ਕਿ ਸਾਨੂੰ ਯਾਦ ਰਹੇ ਕਿ ਅੱਜ ਅਗਰ ਅਸੀਂ ਖੁਸ਼ ਹਾਂ, ਅੱਜ ਅਗਰ ਪਾਪ ਦੀ ਸਜ਼ਾ ਅਸੀਂ ਨਹੀਂ ਭੁਗਤ ਰਹੇ, ਕਿਉਂਕਿ ਜਦੋਂ ਆਪਾਂ ਬਿਮਾਰ ਸੀ, ਕਿਉਂ ਬਿਮਾਰ ਸੀ? ਪਾਪ ਦੀ ਸਜ਼ਾ ਸੀ ਆਪਣੇ ਉੱਤੇ। ਗਰੀਬੀ ਕੀ ਆ? ਪਾਪ ਦੀ ਸਜ਼ਾ ਆ। ਘਰਾਂ ਵਿੱਚ ਕਲੇਸ਼ ਕੀ ਆ? ਪਾਪ ਦੀ ਸਜ਼ਾ ਆ। ਹਸਪਤਾਲਾਂ ਵਿੱਚ ਮੰਜਿਆਂ ਤੇ ਪਏ ਰਹਿਣਾ, ਲੰਮੇ ਲੰਮੇ ਸਮੇਂ ਦੀਆਂ ਬਿਮਾਰੀਆਂ ਨਾਲ ਜੂਝਦੇ ਰਹਿਣਾ, ਉਹ ਸਭ ਕੀ ਆ? ਪਾਪ ਦੀ ਸਜ਼ਾ। ਆਏ ਤਾਂ ਆਪਾਂ ਇਦਾਂ ਹੀ ਸੀ, ਕੋਈ ਮੁਕੱਦਮਿਆਂ 'ਚ, ਕੋਈ ਦੁਖੀ, ਕੋਈ ਬਿਮਾਰ, ਕੋਈ ਲਾਚਾਰ, ਕੋਈ ਘਰ ਦੇ ਕਲੇਸ਼ ਦੇ ਵਿੱਚ ਪਰੇਸ਼ਾਨ, ਕਿਸੇ ਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ, ਕੋਈ ਕਰਜ਼ਾਈ ਹੋ ਗਿਆ, ਸੁਸਾਈਡ ਕਰਨ ਨੂੰ ਫਿਰਦਾ। ਪਰ ਜਦੋਂ ਅਸੀਂ ਸਵੀਕਾਰ ਕੀਤਾ ਕਿ ਅਸੀਂ ਪਾਪੀ ਤੇ ਗੁਨਾਹਗਾਰ ਹਾਂ ਤੇ ਮੂੰਹ ਤੋਂ ਅੰਗੀਕਾਰ ਕੀਤਾ ਕਿ ਸੱਚਮੁੱਚ ਪ੍ਰਭੂ ਯਿਸੂ ਮਸੀਹ ਸਾਡੇ ਲਈ ਬਲੀਦਾਨ ਹੋਏ ਆ, ਅਸੀਂ ਪ੍ਰਭੂ ਦੇ ਉਸ ਬਲੀਦਾਨ ਨੂੰ ਆਪਣੇ ਦਿਲ ਵਿੱਚ ਲੈਨੇ ਆ ਤੇ ਪ੍ਰਭੂ ਯਿਸੂ ਜੀ ਨੂੰ ਆਪਣਾ ਮੁਕਤੀਦਾਤਾ ਸਵੀਕਾਰ ਕਰਦੇ ਆ, ਤਾਂ ਫਿਰ ਕੀ ਹੋਇਆ? ਦੁੱਖ ਚੱਕੇ ਗਏ। ਹਾਲੇਲੂਇਆ। ਬਿਮਾਰੀਆਂ ਚੱਕੀਆਂ ਗਈਆਂ। ਤੇ ਹੁਣ ਜਦੋਂ ਆਪਾਂ ਆਜ਼ਾਦ ਹੋਏ ਆ, ਆਪਾਂ ਦੂਜਿਆਂ ਨੂੰ ਜਾ ਕੇ ਇਹੀ ਖੁਸ਼ਖਬਰੀ ਸੁਣਾਉਣੇ। ਖੁਸ਼ਖਬਰੀ ਦਾ ਪ੍ਰਚਾਰ ਕੀ ਆ? ਇਹੀ ਤੇ ਆ, ਖੁਸ਼ੀ ਦੀ ਖਬਰ ਸੁਣਾਉਣਾ। ਅਸੀਂ ਦੁਖੀ ਸੀ, ਜਦੋਂ ਅਸੀਂ ਪਰਮੇਸ਼ਵਰ ਦੇ ਕੋਲ ਗਏ, ਉਹਨੇ ਸਾਨੂੰ ਚੰਗਿਆਂ ਕਰਤਾ। ਜੇ ਤੁਸੀਂ ਦੁਖੀ ਆ, ਤੁਸੀਂ ਉਹਦੇ ਕੋਲ ਆ ਜਾਓ, ਤੁਹਾਨੂੰ ਵੀ ਚੰਗਿਆਂ ਕਰ ਦੂਗਾ। ਇਹੀ ਤੇ ਗੋਸਪਲ ਆ, ਇਹੀ ਗੁੱਡ ਨਿਊਜ਼ ਆ। ਸੋ ਜਦੋਂ ਅਸੀਂ ਪ੍ਰਭੂ ਭੋਜ ਕਰਦੇ ਆ, ਫੇਰ ਸਾਨੂੰ ਮੁੱਢ ਤੋਂ ਚੇਤੇ ਆਉਂਦਾ ਹੈ ਅਸੀਂ ਕਿਵੇਂ ਬਚਾਏ ਗਏ ਸੀਗੇ। ਤੇ ਜੇ ਆਪਾਂ ਚੇਤੇ ਕੀਤੇ ਤੋਂ ਬਿਨਾਂ ਹੀ ਕਰ ਲਈਏ, ਫੇਰ ਉਹ ਸਵੀਕਾਰ ਨਹੀਂ ਹੋਣਾ। ਉਹ ਤਾਂ ਫਿਰ ਰੈਸਟੋਰੈਂਟ 'ਚ ਬਹਿ ਕੇ ਖਾਣ ਵਾਂਗ ਹੋ ਜਾਊਗਾ। ਇਸ ਲਈ ਪ੍ਰਭੂ ਯਿਸੂ ਮਸੀਹ ਨੇ ਵੀ ਇਹ ਗੱਲ ਕਹੀ ਸੀ, ਜਦੋਂ ਤੁਸੀਂ ਇਕੱਠੇ ਹੋ ਕੇ ਪ੍ਰਭੂ ਭੋਜ ਕਰਦੇ ਆ, ਮੇਰੀ ਮੌਤ ਦਾ ਪ੍ਰਚਾਰ ਕਰਦੇ ਆ। ਸੋ ਦੂਜਾ ਰੀਜ਼ਨ ਕੀ ਆ?
ਆਪਣੇ ਆਪ ਨੂੰ ਚੈੱਕ ਕਰਦੇ ਹਾਂ ਆਪਾਂ। ਨਾਰਮਲੀ ਆਪਾਂ ਆਪਣੇ ਆਪ ਨੂੰ ਚੈੱਕ ਨਹੀਂ ਕਰਦੇ, ਜਾਂਚਦੇ ਨਹੀਂ ਆਪਾਂ ਆਪਣੇ ਆਪ ਨੂੰ। ਪਰ ਜਦੋਂ ਆਪਾਂ ਪ੍ਰਭੂ ਭੋਜ ਲੈਂਦੇ ਆ ਤਾਂ ਵਚਨ ਦੇ ਵਿੱਚ ਲਿਖਿਆ ਆ, ਜਾਂਚੋ, ਜਿਹੜਾ ਜਾਂਚ ਵਿੱਚ ਖਰਾ ਨਿਕਲੇ ਉਹੀ ਲਵੇ, ਨਹੀਂ ਤੇ ਜਿਹੜਾ ਦੂਜਾ ਆ, ਜਿਹੜਾ ਜਾਂਚ ਵਿੱਚ ਖਰਾ ਨਹੀਂ ਨਿਕਲਦਾ, ਉਹ ਪ੍ਰਭੂ ਦੇ ਲਹੂ ਦਾ ਦੋਸ਼ੀ ਆ। ਤਾਂ ਜਦੋਂ ਆਪਾਂ ਪ੍ਰਭੂ ਭੋਜ ਲੈਣ ਲਈ ਬੈਠਦੇ ਆ ਤਾਂ ਆਪਾਂ ਕੀ ਕਰਦੇ? ਆਪਣੇ ਆਪ ਨੂੰ ਚੈੱਕ ਕਰਦੇ ਆ, ਮੈਂ ਕਿੰਨਾ ਕੁ ਸੁਧਰ ਗਿਆ ਆ, ਕਿੰਨੀਆਂ ਕੁ ਗਲਤੀਆਂ ਮੇਰੇ ਵਿੱਚ ਬਾਕੀ ਆ। ਪਰ ਬਾਕੀ ਸਾਰੇ ਦਿਨਾਂ ਵਿੱਚ ਆਪਾਂ ਇਦਾਂ ਕਰਦੇ ਨਹੀਂ। ਬਾਕੀ ਦਿਨਾਂ ਵਿੱਚ ਆਪਾਂ ਸਿੱਧਾ ਪ੍ਰਾਰਥਨਾ ਵਿੱਚ ਬੈਠਦੇ ਆ, ਆਪਣੀਆਂ ਚੀਜ਼ਾਂ ਮੰਗਦੇ ਆ, ਜੋ ਆਪਾਂ ਨੂੰ ਪ੍ਰਭੂ ਜੀ ਨੇ ਦਿੱਤਾ ਆ ਉਹਦੇ ਲਈ ਆਪਾਂ ਧੰਨਵਾਦ ਕਰਦੇ ਆ। ਸੱਚੀ ਇਦਾਂ ਹੀ ਕਰਨਾ ਚਾਹੀਦਾ ਆ। ਇਸੇ ਲਈ ਪ੍ਰਭੂ ਨੇ ਕਿਹਾ ਕਿ ਤੁਸੀਂ ਇਦਾਂ ਕਰਿਆ ਕਰਿਓ ਤਾਂ ਜੋ ਤੁਸੀਂ ਕਦੀ-ਕਦੀ ਉਸ ਸਾਰੇ ਸੈਟਅਪ ਨੂੰ ਸਿੱਖ ਸਕੋ, ਚੇਤੇ ਰੱਖ ਸਕੋ ਜੋ ਤੁਹਾਡੇ ਲਈ ਕੀਤਾ ਗਿਆ ਆ। ਪਹਿਲਾ ਨੰਬਰ ਕਿ ਮਸੀਹ ਸਾਡੇ ਲਈ ਬਲੀਦਾਨ ਹੋਇਆ, ਤੇ ਦੂਜਾ ਨੰਬਰ ਅਸੀਂ ਪਰਖਣਾ ਕਿ ਜਿੰਨੇ ਸਾਡੇ ਲਈ ਐਡਾ ਵੱਡਾ ਬਲੀਦਾਨ ਦਿੱਤਾ ਸੀ ਉਹਦੀ ਬਲੀਦਾਨ ਦੀ ਕਦਰ ਵੀ ਜਾਣੀ ਕਿ ਨਹੀਂ। ਐਵੇਂ ਹੀ ਤੇ ਨਹੀਂ ਕੀਤਾ, ਲਾਪਰਵਾਹ ਤੇ ਨਹੀਂ ਹੋਏ ਵੀ ਉਦਾਂ ਹੀ ਕਹੀ ਜਾਂਦੇ ਆ ਪਰ ਸੁਧਾਰ ਕੋਈ ਕੀਤਾ ਨਾ ਹੋਏ। ਕਿਉਂ ਕਿਹਾ ਜਾਂਦਾ ਪ੍ਰਭੂ ਯਿਸੂ ਮਸੀਹ ਸਾਡੇ ਬਦਲੇ ਬਲੀਦਾਨ ਹੋ ਗਏ? ਪਤਾ ਤੁਹਾਨੂੰ? ਉਹ ਜਦੋਂ ਪ੍ਰਭੂ ਯਿਸੂ ਮਸੀਹ ਬਲੀਦਾਨ ਹੋਏ, ਜਦੋਂ ਪ੍ਰਭੂ ਯਿਸੂ ਮਸੀਹ ਪ੍ਰਚਾਰ ਕਰਦੇ ਸੀ, ਉਹ ਕੀ ਪ੍ਰਚਾਰ ਕਰਦੇ ਸੀਗੇ? ਦੁਨੀਆ ਨੂੰ ਸੁਧਾਰਨ ਦਾ, ਤੌਬਾ ਦਾ ਪ੍ਰਚਾਰ ਕਰਦੇ ਸੀ। ਤੌਬਾ ਕਰੋ, ਸਵਰਗ ਦਾ ਰਾਜ ਨੇੜੇ ਆ ਗਿਆ ਆ। ਜੀਵਨ ਬਦਲਣ ਦਾ ਪ੍ਰਚਾਰ ਕਰਦੇ ਸੀ, ਪ੍ਰੇਮ ਦਾ ਪ੍ਰਚਾਰ ਕਰਦੇ ਸੀ। ਅਰ ਬਹੁਤ ਸਾਰੇ ਲੋਕ ਸੁਧਰਨੇ ਸ਼ੁਰੂ ਹੋ ਗਏ ਸੀ, ਹਜ਼ਾਰੋਂ ਹਜ਼ਾਰ, ਲੱਖੋਂ ਲੱਖ ਲੋਕੀ ਸੁਧਰਨੇ ਸ਼ੁਰੂ ਹੋ ਗਏ ਸੀਗੇ, ਰੋਗੀ ਚੰਗੇ ਹੋਈ ਜਾਂਦੇ ਸੀਗੇ। ਇਸੇ ਗੱਲ ਦੀ ਸਜ਼ਾ ਦਿੱਤੀ ਗਈ ਹੈ ਪ੍ਰਭੂ ਯਿਸੂ ਮਸੀਹ ਨੂੰ ਕਿ ਤੂੰ ਲੋਕਾਂ ਨੂੰ ਸੁਧਾਰ ਰਿਹਾ ਆ। ਹੋਰ ਤਾਂ ਕੁਝ ਹੈ ਹੀ ਨਹੀਂ ਸੀ ਵਜ੍ਹਾ, ਕੋਈ ਦੂਜੀ ਵਜ੍ਹਾ ਨਹੀਂ ਸੀ ਪ੍ਰਭੂ ਯਿਸੂ ਮਸੀਹ ਜੀ ਨੂੰ ਸਲੀਬ ਦਿੱਤੇ ਜਾਣ ਦੀ। ਇਸ ਲਈ ਕਿਹਾ ਜਾਂਦਾ ਕਿ ਉਹ ਸਾਡੇ ਗੁਨਾਹਾਂ ਬਦਲੇ ਸਲੀਬ ਉੱਤੇ ਦਿੱਤਾ ਗਿਆ। ਕਿਉਂ? ਕਿਉਂਕਿ ਉਹ ਸਾਨੂੰ ਸੁਧਾਰਨਾ ਚਾਹੁੰਦਾ ਆ। ਇਸੇ ਲਈ ਇਹ ਲਿਖਤਾਂ ਜਿਹੜੀਆਂ ਆ ਪਵਿੱਤਰ ਬਾਈਬਲ ਦੇ ਵਿੱਚ ਦਰਜ ਕਰਕੇ ਸਾਡੇ ਹੱਥਾਂ ਵਿੱਚ ਦਿੱਤੀਆਂ ਗਈਆਂ, ਤਾਂ ਜੋ ਅਸੀਂ ਹੁਣ ਪੜ੍ਹ ਕੇ ਬਦਲ ਜਾਈਏ। ਜੋ ਮਸੀਹ ਦੀ ਇੱਛਾ ਆ ਸਾਡੇ ਜੀਵਨ ਦੇ ਵਿੱਚ, ਪ੍ਰਭੂ ਯਿਸੂ ਜੀ ਦੀ, ਜੋ ਪਿਤਾ ਪਰਮੇਸ਼ਵਰ ਦੀ ਇੱਛਾ ਆ ਸਾਡੇ ਜੀਵਨ ਦੇ ਵਿੱਚ, ਅਸੀਂ ਉਸ ਇੱਛਾ ਨੂੰ ਪੂਰਾ ਕਰੀਏ। ਕਿਉਂਕਿ ਪ੍ਰਭੂ ਯਿਸੂ ਮਸੀਹ ਦੀ ਇਹੀ ਇੱਛਾ ਸੀ ਕਿ ਪਿਤਾ ਨੇ ਪੁੱਤਰ ਨੂੰ ਘੱਲਿਆ ਆ ਕਾਹਦੇ ਵਾਸਤੇ? ਕਿ ਲੋਕ ਪਿਤਾ ਦੀ ਦੱਸੀ ਰਾਹ ਤੇ ਚੱਲਣ, ਪਿਤਾ ਦੇ ਦਿਲ ਨੂੰ ਖੁਸ਼ ਕਰਨ। ਜਿਹੜਾ ਰਿਸ਼ਤਾ ਟੁੱਟ ਗਿਆ ਆ ਪਿਤਾ ਦੇ ਨਾਲੋਂ ਲੋਕਾਂ ਦਾ, ਉਹ ਵਾਪਸ ਜੁੜ ਜਾਏ। ਔਰ ਬਹੁਤ ਸਾਰੇ ਲੋਕਾਂ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ, ਇਸ ਲਈ ਪ੍ਰਭੂ ਯਿਸੂ ਮਸੀਹ ਨੂੰ ਸਲੀਬ ਉੱਤੇ ਚੜ੍ਹਾ ਦਿੱਤਾ ਗਿਆ। ਸੋ ਅਸੀਂ ਆਪਣੇ ਆਪ ਨੂੰ ਚੈੱਕ ਕਰਦੇ ਰਹਿਣਾ ਆ, ਖਾਸ ਤੌਰ ਤੇ ਜਦੋਂ ਵੀ ਪ੍ਰਭੂ ਭੋਜ ਲੈਣਾ ਆ। ਜਿਵੇਂ ਅੱਜ ਆਪਾਂ ਨੂੰ ਸਾਰਿਆਂ ਨੂੰ ਪਤਾ ਸੀਗਾ ਵੀ ਅੱਜ ਆਪਾਂ ਸ਼ਾਮ ਨੂੰ ਪ੍ਰਭੂ ਭੋਜ ਲੈਣਾ ਆ, ਆਪਾਂ ਨੂੰ ਆਪਣੇ ਘਰਾਂ ਵਿੱਚ ਵੀ ਇੱਦਾਂ ਹੀ ਸਾਰਾ ਦਿਨ ਮਨਨ ਕਰਦੇ ਰਹਿਣਾ ਆ, ਮੈਂ ਕਿੱਥੇ ਕੁ ਪਹੁੰਚਿਆ ਆ, ਕਿੱਥੇ ਕੁ ਮੇਰੇ ਵਿੱਚ ਚੇਂਜ ਕਰਨ ਦੀ ਜ਼ਰੂਰਤ ਆ, ਮੇਰੀ ਲੈਂਗੁਏਜ ਚੇਂਜ ਹੋ ਗਈ। ਕਈਆਂ ਦੀ ਲੈਂਗੁਏਜ ਜਿਹੜੀ ਆ, ਭਾਸ਼ਾ ਬਹੁਤ ਐਬਿਊਜ਼ਿਵ ਆ, ਬਹੁਤ ਗਾਲਾਂ ਕੱਢਣ ਦੀਆਂ ਆਦਤਾਂ ਆ ਉਹਨਾਂ ਨੂੰ। ਉਹ ਨਿੱਕੇ ਨਿੱਕੇ ਨਿਆਣਿਆਂ ਨੂੰ ਗਾਲਾਂ ਕੱਢੀ ਜਾਣਗੇ, ਆਪਣੇ ਟੱਬਰ ਨੂੰ ਗਾਲਾਂ ਕੱਢੀ ਜਾਊਗੇ। ਕੁਛ ਲੋਕਾਂ ਨੂੰ ਸ਼ਰਾਪ ਬੋਲਣ ਦੀ ਬੜੀ ਆਦਤ ਆ, ਉਹ ਆਪਣੇ ਬੱਚਿਆਂ ਦੇ ਉੱਤੇ ਕਰਸ ਬੋਲਦੇ ਰਹਿੰਦੇ ਆ ਔਰ ਉਹਨਾਂ ਨੂੰ ਲੱਗਦਾ ਵੀ ਨਹੀਂ ਕਿ ਉਹਨਾਂ ਨੇ ਕਦੀ ਸ਼ਰਾਪ ਬੋਲਿਆ ਆ। ਅਸੀਂ ਚੈੱਕ ਕਰਨਾ, ਮੇਰਾ ਉੱਠਣਾ ਬੈਠਣਾ ਸੁਧਰ ਗਿਆ, ਮੇਰਾ ਬੋਲਣਾ ਸੁਧਰ ਗਿਆ, ਮੇਰੀ ਸੋਚ ਚੰਗੀ ਹੋ ਗਈ, ਮੇਰੇ ਕੰਮ ਪਰਮੇਸ਼ਵਰ ਨੂੰ ਪਸੰਦ ਆਉਣ ਵਾਲੇ ਹੈਗੇ ਆ। ਸੋ ਜਦੋਂ ਵੀ ਅਸੀਂ ਪ੍ਰਭੂ ਭੋਜ ਕਰਨਾ ਆ, ਫੁੱਲ ਡੇ ਉਹਦੀ ਪ੍ਰੈਜ਼ੈਂਸ ਦੇ ਵਿੱਚ ਆਪਣੇ ਆਪ ਨੂੰ ਚੈੱਕ ਕਰਦੇ ਰਹਿਣਾ ਆ। ਨੰਬਰ 3, ਵਿਸ਼ਵਾਸ ਵਿੱਚ ਮਜ਼ਬੂਤ ਹੋਣਾ। ਜਦੋਂ ਅਸੀਂ ਪ੍ਰਭੂ ਭੋਜ ਕਰਦੇ ਹਾਂ, ਆਪਾਂ ਵਿਸ਼ਵਾਸ ਦੇ ਵਿੱਚ ਬਹੁਤ ਮਜ਼ਬੂਤ ਹੁੰਨੇ ਆ, ਕਿਉਂਕਿ ਸਿਰਫ ਵਿਸ਼ਵਾਸੀ ਹੀ ਪ੍ਰਭੂ ਭੋਜ ਕਰ ਸਕਦਾ ਆ। ਜਿਹੜਾ ਵਿਸ਼ਵਾਸੀ ਨਹੀਂ ਆ, ਉਹ ਪ੍ਰਭੂ ਭੋਜ ਲੈ ਹੀ ਨਹੀਂ ਸਕਦਾ। ਔਰ ਪ੍ਰਭੂ ਭੋਜ ਜਦੋਂ ਲੈਨੇ ਆ, ਮਨ ਵਿਸ਼ਵਾਸ ਨਾਲ ਭਰਿਆ ਹੋਇਆ ਹੁੰਦਾ, ਹਾਂ ਪ੍ਰਭੂ ਯਿਸੂ ਮਸੀਹ ਮੇਰੇ ਬਦਲੇ ਬਲੀਦਾਨ ਹੋਏ, ਮੇਰੀ ਮੁਕਤੀ ਦੇ ਲਈ, ਮੈਂ ਉਹਦੀ ਮੌਤ ਦਾ ਪ੍ਰਚਾਰ ਕਰਨਾ ਆ, ਮੈਂ ਆਪਣੇ ਜੀਵਨ ਦੇ ਵਿੱਚ ਸੁਧਾਰ ਕਰਨਾ ਆ, ਮੈਨੂੰ ਚੰਗਿਆਈ ਮਿਲੀ ਆ ਪ੍ਰਭੂ ਯਿਸੂ ਮਸੀਹ ਵਿੱਚ ਆਣ ਕੇ, ਮੇਰੀ ਗਵਾਹੀ ਬਣੀ ਆ। ਅਸੀਂ ਉਹ ਸਾਰੀਆਂ ਚੀਜ਼ਾਂ ਨੂੰ ਚੇਤੇ ਕਰਦੇ ਜਿਹੜੇ ਕੰਮ ਸਾਡੀ ਜ਼ਿੰਦਗੀ ਦੇ ਵਿੱਚ ਹੋਏ ਆ। ਤੇ ਜਦੋਂ ਅਸੀਂ ਉਹਨਾਂ ਕੰਮਾਂ ਨੂੰ ਚੇਤੇ ਕਰਦੇ ਆ, ਫਿਰ ਕੀ ਹੁੰਦਾ? ਵਿਸ਼ਵਾਸ ਵਿੱਚ ਬਿਲਡ ਅਪ ਹੋ ਜਾਂਦੇ ਆ। ਸੋ ਪ੍ਰਭੂ ਭੋਜ ਸਾਡੇ ਅੰਦਰ ਵਿਸ਼ਵਾਸ ਨੂੰ ਵੀ ਵਧਾਉਂਦਾ ਆ। ਸਿਰਫ ਇੱਕ ਇਹ ਰਿਚੁਅਲ ਨਹੀਂ ਆ, ਇਹ ਸਿਰਫ ਇੱਕ ਰੀਤੀ ਰਿਵਾਜ ਨਹੀਂ ਆ, ਪਰ ਇਹਦੇ ਪਿੱਛੇ ਇੱਕ ਬਹੁਤ ਵੱਡਾ ਕਨਸੈਪਟ ਆ, ਬਹੁਤ ਵੱਡਾ ਲੌਜਿਕ ਆ, ਬਹੁਤ ਵੱਡੀ ਸਾਇੰਸ ਆ। ਜੇ ਅਸੀਂ ਪ੍ਰੋਪਰ ਸੈਟਅਪ ਦੇ ਅਕੋਰਡਿੰਗਲੀ ਕਰੀਏ, ਜ਼ਿੰਦਗੀ ਚੇਂਜ ਕਰ ਦਿੰਦਾ ਪ੍ਰਭੂ ਭੋਜ।
ਪਰ ਜੇ ਅਣਜਾਣਪੁਣੇ ਵਿੱਚ ਹੀ ਕਰਨਾ ਆ, ਫੇਰ ਤਾਂ ਕੁਛ ਵੀ ਹੋ ਸਕਦਾ ਤੇ ਫਿਰ ਕੁਛ ਵੀ ਨਹੀਂ ਵੀ ਹੁੰਦਾ। ਸੋ ਸਾਨੂੰ ਪ੍ਰੋਪਰ ਜੋ ਸਟੈਪਸ ਦਿੱਤੇ ਗਏ ਆ, ਉਹ ਅਸੀਂ ਸਾਰਿਆਂ ਨੇ ਫੋਲੋ ਕਰਨੇ ਹੀ ਆ। ਔਰ ਜਦੋਂ ਵੀ ਪ੍ਰਭੂ ਭੋਜ ਕਰਨਾ, ਹਰ ਵਾਰੀ ਉਹਨਾਂ ਸਟੈਪਸ ਨੂੰ ਫੋਲੋ ਕਰਨਾ। ਨੰਬਰ 4, ਜਦੋਂ ਅਸੀਂ ਪ੍ਰਭੂ ਭੋਜ ਲੈਂਦੇ, ਅਸੀਂ ਪ੍ਰਭੂ ਯਿਸੂ ਮਸੀਹ ਦੀ ਮੌਤ ਜਿਹੜੀ ਹੋਈ ਆ, ਉਹਦੇ ਬਾਅਦ ਚ ਪ੍ਰਭੂ ਯਿਸੂ ਮਸੀਹ ਦੇ ਅਗੇਨ ਵਾਪਸ ਆਉਣ ਦੀ ਉਮੀਦ ਰੱਖਦੇ ਆ। ਪ੍ਰਭੂ ਯਿਸੂ ਮਸੀਹ ਸਾਡੇ ਲਈ ਮਰੇ, ਗੱਡੇ ਗਏ, ਦਫਨ ਕੀਤੇ ਗਏ, ਫਿਰ ਮੁਰਦਿਆਂ ਚੋਂ ਜੀ ਉੱਠੇ ਔਰ ਸਵਰਗ ਨੂੰ ਉਠਾਏ ਗਏ। ਤੇ ਹੁਣ ਆਪਾਂ ਕੀ ਆਸ ਲੈ ਕੇ ਬੈਠੇ ਆ? ਉਹ ਵਾਪਸ ਆਏਗਾ। ਹਾਲੇਲੂਇਆ। ਔਰ ਵਚਨ 'ਚ ਲਿਖਿਆ ਆ, ਕਹਿੰਦਾ ਜਦ ਤੱਕ ਕਰਦੇ ਰਹੋ ਜਦੋਂ ਤੱਕ ਮੈਂ ਵਾਪਸ ਨਹੀਂ ਆ ਜਾਂਦਾ। ਕਹਿੰਦਾ ਤੁਸੀਂ ਇਦਾਂ ਕਰਿਆ ਕਰਿਓ ਜਦੋਂ ਤੱਕ ਮੈਂ ਵਾਪਸ ਨਾ ਆ ਜਾਵਾਂ। ਇਟ ਮੀਨ ਸਾਨੂੰ ਉਮੀਦ ਆ ਕਿ ਪ੍ਰਭੂ ਯਿਸੂ ਮਸੀਹ ਨੇ ਵਾਪਸ ਆਉਣਾ ਆ। ਤੇ ਜਦੋਂ ਹੀ ਪ੍ਰਭੂ ਭੋਜ ਲੈਂਦੇ ਆ, ਉਦੋਂ ਹੀ ਉਹ ਉਮੀਦ ਫੇਰ ਤਾਜ਼ਾ ਹੋ ਜਾਂਦੀ ਆ, ਫੇਰ ਜਿੰਦਾ ਹੋ ਜਾਂਦੀ ਆ। ਨਹੀਂ ਤਾਂ ਕੀ ਹੁੰਦਾ, ਜੇ ਆਪਾਂ ਪ੍ਰਭੂ ਭੋਜ ਨਾ ਲਈਏ, ਨਾ ਮੌਤ ਚੇਤੇ ਆਉਣੀ ਆ, ਨਾ ਆਪਣੇ ਆਪ ਨੂੰ ਆਪਾਂ ਚੈੱਕ ਕਰਨਾ ਆ, ਨਾ ਹੀ ਕੋਈ ਉਮੀਦ ਵੀ ਉਹਨੇ ਵਾਪਸ ਆਉਣਾ। ਫੇਰ ਤੇ ਆਪਾਂ ਸਿਰਫ ਲੱਗੇ ਰਹਿਣਾ ਆ ਮੰਗਣ ਦੇ ਵਿੱਚ ਹੀ। ਪਰ ਪ੍ਰਭੂ ਭੋਜ ਕਰਨ ਦੇ ਨਾਲ ਅਸੀਂ ਉਸ ਉਮੀਦ ਵਿੱਚ ਬਣੇ ਰਹਿੰਦੇ, ਜਦੋਂ ਖੁਦਾ ਦੇ ਦਾਸਾਂ ਵੱਲੋਂ, ਆਗੂਆਂ ਵੱਲੋਂ ਜਾਂ ਐਲਡਰਸ ਦੇ ਵੱਲੋਂ ਮੌਤ ਦਾ ਪ੍ਰਚਾਰ ਐਨ ਕਰਕੇ ਦੱਸਿਆ ਜਾਂਦਾ ਵੀ ਕਾਹਤੇ ਪ੍ਰਭੂ ਭੋਜ ਲੈਣ ਵਾਸਤੇ ਬੈਠੇ ਆ, ਤਾਂ ਫਿਰ ਸਾਰੀਆਂ ਚੀਜ਼ਾਂ ਚੇਤੇ ਆ ਜਾਂਦੀਆਂ। ਜਿਵੇਂ ਕਈ ਵਾਰੀ ਆਪਾਂ ਵਿਛੜੇ ਹੋਏ ਮਿਲੀਏ ਤਾਂ ਫਿਰ ਇੱਕ ਜਾਣਾ ਗੱਲ ਸੁਣਾਵੇ ਬਚਪਨ ਦੀ, ਤੇ ਇਦਾਂ ਲੱਗਦਾ ਹੁੰਦਾ ਭਾਵੇਂ ਆਪਾਂ ਧੌਲਿਆਂ ਵਾਲੇ ਹੀ ਬੈਠੇ ਹੋਈਏ, ਇਦਾਂ ਲੱਗਦਾ ਜਿਵੇਂ ਸਾਰੇ ਉੱਥੇ ਉਸੇ ਸਮੇਂ 'ਚ ਹੀ ਵਾਪਸ ਚਲੇ ਗਏ, ਬਚਪਨ 'ਚ ਹੀ ਵਾਪਸ ਚਲੇ ਗਏ। ਜੇ ਆਪਾਂ ਫਰਜ਼ ਰੱਖ ਲਓ ਵੀ ਆਪਾਂ ਕਿਤੇ ਘੁੰਮਣ ਵਾਸਤੇ ਗਏ, ਆਪਾਂ ਫਰਜ਼ ਕਰੋ 30 ਸਾਲੇ ਦੀ ਗੱਲ ਕਰੀਏ, ਹੈਨਾ, ਤੇ ਆਪਾਂ ਕਹੀਏ ਵੀ 30 ਸਾਲੇ ਤੇ ਇੱਥੇ ਬਹੁਤ ਲਾਈਟਾਂ ਲੱਗੀਆਂ ਸੀ, 30 ਸਾਲੇ ਤੇ ਬੜੀਆਂ ਰੌਣਕਾਂ ਲੱਗੀਆਂ ਸੀ, ਤੇ ਤੁਸੀਂ ਕੀ ਫੀਲ ਕਰੋਗੇ ਆਫਟਰ 5 ਮਿੰਟਸ? ਜਿਵੇਂ 30 ਸਾਲੇ ਦੇ ਵਿੱਚ ਹੀ ਹੋਵੋ, ਹੈਨਾ। ਇਦਾਂ ਹੀ ਜਦੋਂ ਆਪਾਂ ਪ੍ਰਭੂ ਦੇ ਮੇਜ਼ ਦੇ ਉੱਤੇ ਬਹਿੰਦੇ ਆ ਖਾਣ ਵਾਸਤੇ, ਪ੍ਰਭੂ ਭੋਜ ਲੈਣ ਵਾਸਤੇ, ਤੇ ਜਦੋਂ ਆਪਾਂ ਗੱਲਾਂ ਕਰਦੇ ਆ ਪ੍ਰਭੂ ਯਿਸੂ ਮਸੀਹ ਕਿਉਂ ਸਲੀਬ ਦੇ ਉੱਤੇ ਦਿੱਤੇ ਗਏ, ਫਿਰ ਅਸੀਂ ਸੁਧਰਨ ਦੀਆਂ ਗੱਲਾਂ ਵੀ ਕਰਦੇ ਹਾਂ, ਉਹਦੇ ਮੌਤ ਦਾ ਪ੍ਰਚਾਰ ਵੀ ਕਰਦੇ ਹਾਂ ਤੇ ਉਹਦੇ ਵਾਪਸ ਆਉਣ ਤੱਕ ਬਣੇ ਰਹਿਣਾ ਆ ਉਹਦੇ ਵਿੱਚ, ਫਿਰ ਇਹ ਵੀ ਗੱਲਾਂ ਕਰਦੇ ਹਾਂ। ਤੇ ਫਿਰ ਆਪਾਂ ਨੂੰ ਸਾਰਾ ਹੀ ਲੈਸਨ ਜਿਹੜਾ ਆ ਉਹ ਚੇਤੇ ਹੋ ਜਾਂਦਾ ਵੀ ਆਪਾਂ ਕਿਹੜੇ ਹਾਲੀਂ ਆਏ ਸੀਗੇ ਤੇ ਅੱਜ ਆਪਾਂ ਨੂੰ ਪਰਮੇਸ਼ਵਰ ਨੇ ਕਿੱਥੇ ਤੱਕ ਚੱਕ ਲਿਆਂਦਾ ਆ। ਹਾਲੇਲੂਇਆ। ਸੋ ਅਸੀਂ ਉਹਦੀ ਵਾਪਸੀ ਦੀ ਉਮੀਦ ਕਰਦੇ ਹਾਂ। ਤੇ ਪੰਜਵਾਂ ਨੰਬਰ ਆ, ਅਸੀਂ ਉਹਦੀ ਮੌਤ ਦਾ ਐਲਾਨ ਵੀ ਕਰਦੇ ਹਾਂ ਵੀ ਉਹ ਸਾਡੇ ਲਈ ਮਾਰਿਆ ਗਿਆ ਹੈ। ਤੁਹਾਨੂੰ ਪਤਾ ਬਹੁਤ ਸਾਰੇ ਇਹੋ ਜਿਹੇ ਫਿਰਕੇ ਆ, ਇਹੋ ਜਿਹੀਆਂ ਕਮਿਊਨਿਟੀਜ਼ ਆ ਜਿਹੜੇ ਇਦਾਂ ਕਹਿੰਦੇ ਆ ਵੀ ਨਹੀਂ, ਇਦਾਂ ਹੋਇਆ ਹੀ ਨਹੀਂ ਸੀਗਾ। ਉਹ ਕੁਛ ਹੋਰ ਹੀ ਕਹਾਣੀ ਬਣਾ ਦਿੰਦੇ ਆ ਪ੍ਰਭੂ ਯਿਸੂ ਮਸੀਹ ਦੇ ਬਾਰੇ ਵਿੱਚ। ਪਰ ਜਦੋਂ ਆਪਾਂ ਪ੍ਰਭੂ ਭੋਜ ਲੈਣ ਬੈਠਦੇ ਆ, ਆਪਾਂ ਡਿਕਲੇਅਰ ਕਰਦੇ ਆ ਕਿ ਉਹ ਸਾਡੇ ਲਈ ਪ੍ਰਭੂ ਜੀ ਮਰੇ ਵੀ ਆ, ਜੀ ਵੀ ਉੱਠੇ ਆ, ਸਵਰਗ ਨੂੰ ਗਏ ਆ, ਲੈਣ ਵੀ ਆਉਣਾ ਆ ਉਹਨੇ। ਉਹ ਤਾਂ ਮੌਤ ਤੱਕ ਪਹੁੰਚਣ ਹੀ ਨਹੀਂ ਦਿੰਦੇ, ਗਾਇਬ ਕਰ ਦਿੰਦੇ, ਬਸ ਕਹਿੰਦੇ ਗਾਇਬ ਹੋ ਗਏ, that's it. ਤੇ ਜਿਹੜਾ ਲਾਪਤਾ ਹੋ ਗਿਆ ਫਿਰ ਉਹਦੀ ਤਾਂ ਕੋਈ ਉਮੀਦ ਨਹੀਂ ਆ। ਪਰ ਪ੍ਰਭੂ ਯਿਸੂ ਮਸੀਹ ਲਾਪਤਾ ਨਹੀਂ ਹੋਏ, ਉਹ ਸਾਡੇ ਬਦਲੇ ਫੜਵਾਏ ਗਏ, ਮਾਰਿਆ ਕੁੱਟਿਆ ਗਿਆ, ਲਾਹਨਤਾਂ ਪਾਈਆਂ ਗਈਆਂ, ਥੁੱਕਿਆ ਗਿਆ, ਸਲੀਬ ਦਿੱਤੀ ਗਈ, ਛੈਂਟਿਆਂ ਨਾਲ ਜਿਹੜਾ ਪਿੰਡਾ ਆ ਉਹ ਛੰਨੀ ਛੰਨੀ ਕਰ ਦਿੱਤਾ ਗਿਆ, ਫਿਰ ਕਬਰ ਦੇ ਉੱਤੇ ਏਡਾ ਭਾਰਾ ਪੱਥਰ ਲਾਇਆ ਗਿਆ ਤੇ ਉਹ ਪੱਥਰ ਫਰਿਸ਼ਤਿਆਂ ਨੇ ਰੇੜ੍ਹ ਦਿੱਤਾ। ਹਾਲੇਲੂਇਆ। ਤੇ ਪ੍ਰਭੂ ਯਿਸੂ ਮਸੀਹ ਤੀਜੇ ਦਿਨ ਮੁਰਦਿਆਂ ਚੋਂ ਜੀ ਉੱਠੇ, ਆਪਣੇ ਲੋਕਾਂ ਨੂੰ ਆਣ ਕੇ 40 ਦਿਨ ਸਿੱਖਿਆ ਦਿੰਦੇ ਰਹੇ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ, ਉਹਨਾਂ ਨੂੰ ਸਾਰਾ ਕੁਝ ਸਿਖਾਇਆ, ਉਹਨਾਂ ਦੇ ਦੇਖਦਿਆਂ ਤੇ ਸਵਰਗ ਚੜ੍ਹੇ ਤੇ ਜਾਣ ਲੱਗਿਆਂ ਨੇ ਕਿਹਾ, ਮੈਂ ਆਪਣੀ ਸ਼ਾਂਤੀ ਤੁਹਾਨੂੰ ਦਿੰਦਾ ਆ। ਹਾਲੇਲੂਇਆ। ਤਾਂ ਹੀ ਜਿਹੜੇ ਸਹੀ ਤਰ੍ਹਾਂ ਮਸੀਹ ਨੂੰ ਮੰਨਦੇ, ਉਹਨਾਂ ਦੇ ਅੰਦਰ ਬਹੁਤ ਪੀਸ ਆ, ਬਹੁਤ ਸ਼ਾਂਤੀ ਆ, ਉਹ ਕਾਹਲੇ ਨਹੀਂ ਪੈਂਦੇ। ਜਿਹੜੇ ਬਹੁਤ ਛੇਤੀ ਕਾਹਲੇ ਪੈ ਜਾਂਦੇ ਆ, ਅਜੇ ਉਹਨਾਂ ਦੇ ਅੰਦਰ ਮਸੀਹ ਹੈ ਨਹੀਂਗਾ, ਅਜੇ ਬਾਹਰ ਰੱਖਿਆ ਆ, ਫੋਲੋ ਕਰਦੇ ਆ, ਪਰ ਬਾਹਰ ਰੱਖ ਕੇ ਫੋਲੋ ਕਰਦੇ ਆ। ਪਰ ਜਿਨ੍ਹਾਂ ਦੇ ਅੰਦਰ ਆ ਗਏ ਪ੍ਰਭੂ ਜੀ, ਉਹ ਐਨ ਚਿੱਲ ਹੋ ਗਏ ਆ, ਉਹ ਖੁਸ਼ੀ ਨਾਲ ਭਰੇ ਹੋਏ ਆ, ਦੁੱਖ ਦੀਆਂ ਗੱਲਾਂ ਉਹਨਾਂ ਤੇ ਅਸਰ ਨਹੀਂ ਕਰਦੀਆਂ। ਵਚਨ 'ਚ ਲਿਖਿਆ ਆ, ਧਰਮੀ ਬਿਪਤਾ ਦੀ ਗੱਲ ਸੁਣ ਕੇ ਘਬਰਾਉਂਦਾ ਨਹੀਂ। ਕਾਹਤੇ ਨਹੀਂ ਘਬਰਾਉਂਦਾ? ਉਹਨੂੰ ਪਤਾ ਜਿਹੜਾ ਮੇਰੇ ਅੰਦਰ ਵਸਦਾ ਉਹ ਮਹਾਨ ਆ, ਉਹਦੇ ਨਾਲੋਂ ਜਿਹੜਾ ਸੰਸਾਰ ਵਿੱਚ ਵਸਦਾ ਆ। ਉਹਨੂੰ ਪਤਾ ਆ ਜਿਹੜਾ ਮੈਨੂੰ ਇੱਥੇ ਛੱਡ ਕੇ ਗਿਆ ਉਹਨੇ ਮੈਨੂੰ ਲੈਣ ਵੀ ਆਉਣਾ ਆ।